ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਸੋਨੂੰ ਕੋਲੇ ਅੱਜ ਫੇਰ ਪਹੁੰਚੇ। ਕੱਲ੍ਹ ਵਾਲੇ ਦੀ ਜਿਹੜੀ ਇੱਕ ਝੋਟੀ ਮੈਚ ਦੀ ਵੀਡੀਓ ਪਾਈ ਸੀ, ਉਹ ਜਾ ਚੁੱਕੀ ਆ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਬਾਈ ਜੀ। ਹਾਂ ਵੀਰੇ ਸੋਨੂੰ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਈ। ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ। ਤੇ ਸੋਨੂੰ, ਕੱਲ ਜਿਹੜੀ ਆਪਾਂ ਝੋਟੀ ਪਾਈ ਸੀ, ਹੋ ਗਈ ਸੇਲ?
ਹਾਂ ਬਈ, ਵੇਖ।
ਓਕੇ, ਤੇ ਨੰਬਰ ਬੋਲ ਪਹਿਲਾਂ ਤਾਂ।
ਨੰਬਰ ਹੈਗਾ ਬਈ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ।
ਜ਼ਿਲ੍ਹਾ ਤਹਿਸੀਲ ਨਿਹਾਲ ਸਿੰਘ ਵਾਲਾ। ਅੱਜ ਆਪਾਂ ਦੋ ਨਗ ਦਿਖਾਉਣੇ ਆ।
ਅੱਜ ਦੋ ਆ ਬਈ, ਇੱਕ ਦਾ ਜਰਸੀ ਸੂਈ ਵੀ, ਇੱਕ ਆ ਤੀਜਾ ਸੂਆ ਗਾਂ ਸੂਈ।
ਓਕੇ, ਤੇ ਜਰਸੀ ਦੀ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ, ਕੀ ਡਿਟੇਲ ਹੈ ਇਹਦੀ ਬਾਈ?
ਬਈ ਦੂਜੇ ਸੂਏ ਸੂਈ ਆ ਬੂਟੇ, ਸੂਈ ਨੂੰ ਜੀ ਚੌਥਾ ਦਿਨ ਹੋ ਗਿਆ ਨੂੰ, ਮਗਰ ਇਹਦੇ ਆ ਗਿਆ ਬੱਚਾ।
ਓਕੇ, ਅੱਛਾ, ਤੇ ਕਿੰਨਾ ਬੋਲਾ ਰੈਡੀ ਹੈ ਜਮਾ?
ਹਾਂਜੀ ਵੀਰੇ। ਬਾਰਾਂ ਕਿਲੋ ਹੁਣ ਤਿਆਰ ਆ ਬਈ।
ਬਾਰਾਂ ਕਿਲੋ। ਕਿੰਨਾ ਦੁੱਧ ਦੇ ਦੂਗੀ?
ਦੁੱਧ ਦੇ ਦੂ ਚੌਦਾਂ ਪੰਦਰਾਂ ਕਿਲੋ ਬੂਟੇ।
ਓਕੇ, ਵਧੀਆ ਗੱਲ ਕਰੀ ਹੈ ਨਾ।
ਹਾਂ,
ਚੌਦਾਂ ਪੰਦਰਾਂ ਕਿਲੋ ਥਣ ਲੇਵਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਰਹੇ ਆ। ਤੇ ਮਗਰ ਬੱਚਾ ਆ ਗਿਆ।
ਮਗਰ ਬੱਸਾ ਬਈ।
ਆਹ ਦੇਖੋ ਜੀ, ਖੋਲ ਲਾ ਫਿਰ ਇਹਨੂੰ, ਤੋੜ ਕੇ ਦਿਖਾ ਦੇ। ਫੇਸ ਕਰੋ ਚੈੱਕ ਨਾ, ਛੋਟਾ ਛੋਟਾ ਕੰਨ ਆ, ਚਾਰ ਚਾਰ ਉਂਗਲਾਂ ਦਾ ਹਨਾ, ਤੇ ਕਮਾਲ ਦਾ ਫੇਸ ਆ।
ਹਾਂ ਬਈ।
ਬਾਕੀ ਦਾ ਪੂਰੀ ਚੰਗੀ ਆ। ਦੇਖੋ ਜੀ, ਕੱਦ ਕਾਠ ਜਿਹੋ ਜਿਹਾ ਹੁੰਦਾ ਜਰਸੀ ਦਾ ਉਹੋ ਜਿਹਾ ਹੈਗਾ, ਲਮਾਈ ਲਮੂਈ ਫੁੱਲ ਆ ਹਨਾ।
ਹਾਂਜੀ ਬਈ।
ਓਕੇ ਜੀ, ਹਾਂ ਦੇਖੋ, ਹੌਲੀ ਤੋਰ ਤੇ ਜਾਨ ਜੂਨ ਪੂਰੀ ਆ ਹਨਾ, ਖਿੱਚੀ ਫਿਰਦੀ ਆ ਤੁਹਾਨੂੰ।
ਹਾਂ ਹਾਂ,
ਓਕੇ, ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਾਢੇ ਗਿਆਰਾਂ ਵਜੇ ਦਾ ਜੀ। ਤੇ ਬਾਕੀ ਦੀ ਗੱਲ, ਲੇਵਾ ਦੇਖੋ, ਰੋਕ ਲਈ ਮਾੜੀ ਜੀ।
ਲੇਵਾ ਬਹੁਤ ਸੋਹਣਾ।
ਆਹ ਦੇਖੋ ਜੀ, ਫੇਸ ਕਰੋ ਚੈੱਕ, ਹੌਲੀ ਹੌਲੀ। ਆਹ ਦੇ ਲੇਵਾ ਕਰੋ ਜੀ ਚੈੱਕ। ਓਕੇ ਓਕੇ, ਲੈ ਚੱਲ ਵੀਰੇ, ਹੌਲੀ ਹੌਲੀ। ਆਹ ਦੇਖੋ ਜੀ, ਦੇਖੋ ਜੀ, ਕਮਾਲ ਦਾ ਲੇਵਾ ਵਗੈਰਾ, ਲੇਵਾ ਤਾਂ ਫਸ ਫਸ ਤੁਰਦੀ ਹੈ ਤੇ ਆਥਣ ਨੂੰ ਤੁਹਾਨੂੰ ਬਹੁਤ ਤਿਆਰ ਹੋ ਜਾਂਦੀ ਹੋ ਇਹ।
ਹਾਂ ਵੀਰੇ, ਪੂਰਾ ਵਧੀਆ ਲੇਵਾ ਕਰਦੀ ਬੂਟੇ ਦੀ।
ਓਕੇ, ਆਹ ਦੇਖੋ ਜੀ, ਥੱਲੇ ਤੋਂ ਕਰਾ ਕੇ ਲੇਵਾ ਚੈੱਕ ਤੁਹਾਨੂੰ ਹਨਾ। ਤੇ ਦੁੱਧ ਵੀ ਫੈਟ ਵਾਲਾ ਪਾਊਗੀ ਹਨਾ,
ਦੁੱਧ ਕੋਈ ਜਰਸੀ ਦਾ ਦੱਸਣ ਦੀ ਲੋੜ ਹੀ ਨਹੀਂ ਬੂਟੇ।
ਮੱਝ ਨਹੀਂ ਰੱਖਣ ਦੀ ਲੋੜ। ਓਕੇ, ਮੱਝ ਬਾਈ ਕਹਿੰਦਾ ਰੱਖਣ ਦੀ ਲੋੜ ਨਹੀਂ, ਦੁੱਧ ਕਰ
ਜਰਸੀ ਦਾ ਦੁੱਧ ਐ ਸੋਹਣੀ ਹੁੰਦਾ। ਬਾਕੀ ਇੱਕ ਗੱਲ ਹੋਰ ਆ, ਦੁੱਧ ਵੀ ਸੰਘਾ ਚੰਗਾ ਹੁੰਦਾ, ਬਾਕੀ ਬਿਮਾਰੀਆਂ ਤੋਂ ਰਹਿਤ ਹੁੰਦਾ, ਤੇ ਮੇਨ ਗੱਲ ਐ ਆ ਵੀ ਇਹ ਬਿਮਾਰ ਨਹੀਂ ਹੁੰਦੀ।
ਹੂੰ ਸਾਹੀਵਾਲ ਵਾਲਾ ਕੰਮ ਬਿਮਾਰ ਨਹੀਂ ਹੁੰਦੀ ਹਨਾ ਆਪ ਵੀ, ਨਾ ਨਾ ਆਪ ਬਿਮਾਰ ਹੋਵੇ ਤੇ ਨਾ ਜਿਹੜਾ ਦੁੱਧ ਪੀਣ ਵਾਲਾ ਉਹਨੂੰ ਹੋਣ ਦੇਵੇ।
ਹਾਂ, ਜਰਸੀ ਤਾਂ ਹੀ ਵੱਧ ਵਿਕਦੀ ਆ। ਹੁਣ ਤਾਂ ਹੋਣ ਨਹੀਂ ਦਿੰਦਾ ਬਈ।
ਠੀਕ ਆ ਵੀਰੇ, ਤੇ ਧਾਰਾ ਮਾਰਾਂਗੇ ਆਪਾਂ ਇਹਦਾ?
ਹਾਂ, ਧਾਰਾ ਮਾਰ ਕੇ ਦਿਖਾ ਦੇ।
ਮਾਰ ਦਿਓ ਫਿਰ ਧਾਰਾ। ਓਕੇ, ਤੇ ਬਾਕੀ ਦਾ ਪੱਠੇ ਵੀ ਥੋੜੇ ਖਾਂਦੀਆਂ ਹਨਾ ਇਹ
ਹਾਂ, ਘੱਟ ਪੱਠਿਆਂ ਦਾ ਰੱਜਣ ਵਾਲੀਆਂ ਬਈ।
ਪੱਠ। ਤੇ ਬਾਕੀ ਦਾ ਟੋਆ ਵਗੈਰਾ ਮੱਥੇ ਤੇ ਪੂਰਾ ਹਨਾ, ਤੇ ਭਾਵੇਂ ਦੀ ਕੌਲੀ 'ਚ ਪਾਣੀ ਪਿਆ ਲਾ।
ਹਾਂਜੀ
ਤੇ ਸੂਆ ਦੂਜਾ ਹੀ ਇਹਨਾਂ ਦਾ ਰਹੀ ਨਾਲ।
ਬਾਈ, ਦੂਜਾ ਸੂਆ ਰੀਜਨ ਬੂਟੇ।
ਠੀਕ ਆ ਵੀਰੇ, ਊਂ ਵੀ ਦੂਜੇ ਦੀਂਦੇ ਹੀ ਆ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬੱਚਾ ਤੁਹਾਨੂੰ ਸਾਡੇ ਕਰਾਉਣੇ ਆ ਚੈੱਕ ਧਾਰਾਂ ਧੁਰਾਂ। ਤੇ ਹਿੱਲਣ ਹੁੱਲਣਾ ਤਾਂ ਜਾਤ ਵਾਲੀ ਬਹਿੜ ਆ, ਕੋਈ ਮਤਲਬ ਹੀ ਨਹੀਂ ਹਨਾ।
ਨਾ ਜੀ ਬਾਈ, ਹਿੱਲਣ ਦਾ ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਆਹ ਦੇਖੋ ਆਪਣਾ ਕੈਮਰਾ ਲਾਇਆ।
ਉਹ ਥੋੜਾ ਜਿਹਾ ਕੈਮਰੇ ਦਾ ਡਰਦੀ ਹੈ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਪਾਸ ਮੈਂ ਆਉਣ ਫਿਰ ਤੁਹਾਨੂੰ ਕਰਾਉਣੇ ਧਾਰਾਂ ਚੈੱਕ। ਵੀਰੋ ਬੱਚਾ ਬੰਨ ਵੀਰੇ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਦੀ ਗੱਲ, ਬੰਨ੍ਹਦੇ ਭਵਨ ਦੇ ਉੱਠ ਕੇ ਮੂਹਰੇ, ਕੋਈ ਚੱਕਰ ਨਹੀਂ, ਬੰਨ੍ਹਦੇ ਬੰਨ੍ਹਦੇ ਵੀਰੇ।
ਹਾਂ ਹਾਂ।
ਆਹ ਦੇਖੋ, ਪਸਮਾ ਚਾਈ ਵੀ ਬੈਠ ਦੇਖ ਲਓ। ਤੇ ਨਿਆਣੇ ਨੂੰ ਨਹੀਂ ਤਾਂ ਕੋਈ ਏਡੀ ਖਾਸ ਲੋੜ ਹੀ ਨਹੀਂ ਹਨਾ ਤੁਹਾਨੂੰ।
ਨਾ ਬਈ, ਨਿਆਣੇ ਤਾਂ ਲੋੜ ਹੀ ਨਹੀਂ ਪੈਂਦੀ ਬੂਟੇ।
ਠੀਕ ਆ ਵੀਰੇ, ਮਾਰ ਦਿਓ ਧਾਰਾਂ। ਆਹ ਦੇਖੋ ਜੀ, ਕਮਾਲ ਦੀ ਹੈ ਨਾ ਧਾਰ ਤਾਂ। ਆਹ ਦੇਖੋ ਜੀ, ਧਾਰਾਂ ਦੇਖ ਪੈਂਦੀਆਂ ਜਿਵੇਂ ਨਲਕਾ ਚੱਲਦਾ ਹੁੰਦਾ। ਮਗਰ ਲੈ ਮਾਰਦੇ, ਬਾਹਲਾ ਕਾਹਨੂੰ ਡੋਲਣਾ।
ਸੀਲ ਠੰਡੀਆਂ ਹੋਈ ਬਥੇਰੀਆਂ ਨੇ ਬੁੱਟੇ ਵੀ।
ਓਕੇ ਵੀਰੇ, ਮੂਹਰਲੇ 'ਚ ਹੋਰ ਮਾਰ ਦੇ ਚਾਰ ਕੁ। ਓਕੇ ਵੀਰੇ, ਬਸ।
ਲੈ ਜਿਵੇਂ ਮਰਜੀ ਭਾਵੇਂ ਜੱਫੀ ਪਾ ਕੇ ਬੈਠਾ ਲੈ।
ਤੇ ਤੁਹਾਨੂੰ ਹੁਣ ਧਾਰਾਂ। ਠੀਕ ਹੈ ਵੀਰੇ, ਠੀਕ ਹੈ, ਜੱਫਾ ਵਾਲਾ। ਹਾਂ, ਓਕੇ ਓਕੇ।
ਬਾਕੀ ਥਣ ਦੇਖ ਵੀ ਬੁੱਟੇ ਹੁਣ ਮਗਰੋਂ ਲੈ।
ਆਹ ਦੇਖੋ ਜੀ, ਥਣ ਕਰੋ ਚੈੱਕ, ਪੈਲਸ ਵਰਗੇ ਲੱਗਿਆ ਨਾ ਇਹ ਮੋਟੇ।
ਪੂਰੀ ਵਧੀਆ ਮੋਟੇ ਥਣ।
ਹਾਂ, ਤੇ ਕਲਮੀ ਥਣ ਲੱਗਿਆ ਹਨਾ ਪੂਰਾ।
ਹਾਂਜੀ।
ਤੇ ਤੁਹਾਨੂੰ ਸਾਰਾ ਕੁਝ ਤਾਂ ਆਪਾਂ ਤੋਰ ਕੇ ਵੀ ਦਿਖਾਤੀ, ਹੋਰ ਸਾਰਾ ਕੁਝ ਡਿਟੇਲ ਤਾਂ ਪੁੱਛ ਲਈ। ਹੁਣ ਰੇਟ ਦੱਸ ਇਹਦਾ, ਕਿੰਨੇ ਪੈਸੇ ਲੈਣੇ ਵੀਰ ਬਣ ਕੇ?
ਆਪਾਂ ਅੜਤਾਲੀ ਹਜ਼ਾਰ ਮੁੱਲ ਕਰਦੇ ਹਾਂ ਬੁੱਟੇ, ਮਾਨ ਤਾਨ ਕਰਦੇ ਜਮਾਂ ਜਾਇਜ਼, ਜਮਾਂ ਜਾਇਜ਼, ਐਵੇਂ ਕੋਈ ਫਾਇਦਾ ਨਹੀਂਗਾ।
ਬਾ ਮੈਂ ਫਿਰ ਤਾਂ ਜਾਇਜ਼ ਕਰਿਆ ਜਮਾ। ਠੀਕ ਆ ਵੀਰੇ।
ਉਹ ਮਿਲਦੀ ਵੀ ਨਹੀਂ ਜਰਸੀ, ਉਹ ਭਾਲਣ ਤੁਰ ਜਾ, ਜਰਸੀ ਘੱਟ ਹੀ ਮਿਲਦੀ ਹੈ।
ਨਹੀਂ ਚੰਗੀ ਆ, ਬਾਕੀ ਦੇ ਕਿਹੜਾ ਸੂਇਆਂ ਚ ਆ।
ਹਾਂ ਸੂਆ ਚ ਦੂਜਾ ਸੂਆ, ਬਾਕੀ ਪਲੀ ਵੀ ਇੱਧਰਲੀ ਜਰਸੀ ਆ।
ਹਾਂ ਓਕੇ ਵੀਰੇ।
ਹਾਂ ਲੇਵਾ ਲੂਆ ਬਹੁਤ ਸੋਹਣਾ ਲੈ।
ਆਹ ਦੇਖੋ ਜੀ, ਹਜੇ ਤਾਂ ਇਹਨੇ ਹੱਥ ਨੂੰ ਬਹੁਤ ਤਿਆਰ ਕਰ ਲੈਣਾ ਕਰਮ ਵਾਲੇ ਨੇ ਹਨਾ।
ਅਰੇ ਟਾਈਮ ਵੀ ਬਈ ਕਿਹੜਾ ਹੋਇਆ, ਸਾਢੇ ਗਿਆਰਾਂ
ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ।
ਬਈ। ਤੀਜੇ ਸੂਏ ਸੂਏ ਸੂਈ ਨੂੰ ਹੋ ਗਿਆ ਤੇ ਅੱਠ ਹੋ ਗਿਆ।
ਅੱਛਾ, ਕਿੰਨਾ ਦੁੱਧ ਕੱਢ ਦੂ?
ਹਾਂ ਹਾਂ ਦੁੱਧ ਬਈ ਹੁਣ ਹੋਊਗਾ ਤੇਰਾ ਤੇਰਾਂ ਚੌਦਾਂ ਕਿਲੋ।
ਤੇ ਤੀਜੇ ਸੂਏ ਸੂਈ ਆ, ਤੇ ਮਗਰ ਕੀ ਮਗਰ ਕੀ ਆ ਗਿਆ?
ਤੀਜਾ ਸੂਆ ਮਗਰ ਇਹਦੇ ਬੱਸਾ ਬਈ।
ਠੀਕ ਹੈ, ਖੋਲ ਲੈਣ, ਤੋਰ ਕੇ ਦਿਖਾ ਦਈਏ। ਤੇ ਦੁੱਧ ਕੱਢ ਦੂ ਹੁਣ ਕਿੰਨਾ ਦੁੱਧ? ਬਾਰਾਂ ਤੇਰਾਂ ਕਿਲੋ।
ਹੁਣ ਬਈ ਤੇਰਾਂ ਕਿਲੋ ਦਾ ਖੁੱਲਾ ਹੀ ਹੈ, ਚੌਦਾਂ ਤੇਰਾਂ ਆਪਾਂ ਕਿੰਨੇ
ਓਕੇ, ਤੇ ਕਿੰਨਾ ਦੇ ਦੂਗੀ?
ਦੁੱਧ ਦੇ ਦੂ ਬਈ ਇਹ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਲੀਟਰ।
ਭਾਈ ਮਾੜੀ ਜੱਦੀ ਸਾਈਡ ਤੇ ਕਰ ਲਈਏ।
ਠੀਕ ਆ। ਆਹ ਦੇਖੋ ਜੀ, ਕਰੋ ਚੈੱਕ, ਤੋਰਾ ਤਾਰਾ ਪੂਰਾ ਚੈੱਕ। ਤੇ ਬਾਕੀ ਦੀ ਗੱਲ ਤੁਹਾਨੂੰ ਫੇਰ ਦੱਸ ਦਈਏ, ਸਾਢੇ ਗਿਆਰਾਂ ਵਜੇ ਦਾ ਟਾਈਮ ਆ ਤੇ ਅੱਠ ਨੂੰ ਇਹਨੇ ਬਾਲਟੇ ਕੱਢ ਕੇ ਪੂਰੀ ਤਿਆਰ ਹੋ ਜਾਣਾ ਹਨਾ। ਤੇ ਦੁੱਧ ਕਿੰਨਾ ਕਰ ਜੂਗੀ ਇਹ?
ਪੂਰੀ ਦੁੱਧ ਸਤਾਰਾਂ ਕਿਲੋ ਦਾ ਸਾਰਾ ਮੋਜ ਨਾ ਦੂ ਬਈ ਪੂਰੀ।
ਵੱਡੀ ਢਾਂਚੇ ਵਾਲੀ ਵਹਿੜ ਆ ਹਨਾ।
ਹਾਂ
ਹੂੰ ਓਕੇ। ਆਹ ਦੇਖੋ ਜੀ, ਕਰਿਓ ਜੀ ਚੈੱਕ, ਕੁਆਲਿਟੀ ਪੂਰੀ ਵਧੀਆ। ਆਹ ਦੇਖੋ ਜੀ, ਤੇ ਥਣ ਲੈ ਬਸ ਨੇੜੇ ਤੋਂ ਚੈੱਕ ਕਰਾਵਾਂ। ਇਹਦੀਆਂ ਵੀ ਮਾਰਾਂਗੇ ਧਾਰਾਂ, ਸੀਲ ਸਾਊ ਆ ਹਨਾ ਪੂਰੀ।
ਹਾਂ ਧਾਰਾ ਮਾਰਾਂਗੇ ਵੀ, ਮਾਰ ਕੇ ਦਿਖਾਵਾਂ ਫੇਰ ਹੀ ਆਇਆ ਨਾ ਬਈ ਆਨਲਾਈਨ ਮੰਗਾਊਗਾ ਕੋਈ ਨਾ।
ਆਹ ਬੈਠਾ ਵੀਰੇ ਬੱਚਾ, ਠੀਕ ਹੈ ਜੀ। ਤੇ ਧਾਰਾਂ ਮਾਰੋ ਇਹਦੀਆਂ, ਤੇ ਮੁੱਲ ਕਰਨਾ ਇਹਦਾ ਵੀ ਜਮਾ ਜਾਇਜ਼ ਹੈ ਨਾ ਆਪਾਂ।
ਜੈ ਜੀ ਬਈ ਜੈ ਜੀ, ਮੁੱਲ ਆਪਣੇ ਹੋ ਜਾਏ ਨਹੀਂ।
ਓਕੇ ਵੀਰੇ, ਠੀਕ ਆ ਬਈ, ਠੀਕ ਆ। ਆਹ ਕਰੋ ਜੀ ਚੈੱਕ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਧਾਰਾਂ ਧੂਰਾਂ ਤੁਹਾਨੂੰ ਕਰਾਵਾਂਗੇ ਜੀ। ਆਹ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਮਾਰੋ ਤੁਹਾਨੂੰ ਧਾਰਾਂ ਕਰਾ।
ਹਾਂ ਮਾਰਾ
ਓਕੇ ਵੀਰੇ, ਬੰਨੋ ਬੱਚੇ ਨੂੰ ਮੂਹਰੇ ਬੰਨ। ਤੇ ਬਾਈ ਦੇ ਵਧੀਆ ਪਸ਼ੂ ਆਪਣੇ ਚੈਨਲ ਤੇ ਸੇਲ ਹੁੰਦੇ ਆ, ਤਾਂ ਹੀ ਵਿਚਾਰਾ ਫੋਨ ਲਾਉਂਦਾ ਗਾ। ਠੀਕ ਹੈ ਜੀ। ਤੇ ਬਾਕੀ ਦੀ ਗੱਲ ਲਾਂਭਾ ਨਹੀਂ ਕਿਤੇ ਆਇਆ ਮੈਨੂੰ। ਆਹ ਦੇਖੋ ਜੀ,
ਚਵਾਈ ਦਾ ਬਈ ਇੱਕ ਨੰਬਰ ਹੀ ਹੈ ਬੁੱਟੇ ਲੈ।
ਦੂਜਾ ਜੋ ਮਾਰ ਦੇ।
ਐਂ ਮੂਹਰੋਂ ਹੋ ਲੈ, ਕੋਈ ਭੂਰ ਸ਼ਰਲਾ ਨਹੀਂ, ਚਾਹੇ ਕੋਈ ਆਨਲਾਈਨ ਮੰਗਾ ਲੇ।
ਠੀਕ ਹੈ ਜੀ,
ਬਾਕੀ ਬੁੱਟੇ ਦੁੱਧ ਵੀ ਮੱਝ ਵਰਗਾ ਲੈ।
ਦਿਖਾਓ ਜੀ। ਤੇਰਾਂ ਹੁਣ ਮਿਣ ਕੇ ਲੈ ਜਿਹੜਾ ਮਰਜ਼ੀ।
ਹਾਂ ਜਿਹੜਾ ਮਰਜੀ ਵੀ ਬਾਰਾਂ ਤੇਰਾ ਖੁੱਲਾ,
ਤੇ ਬਾਰਾਂ ਤੇਰਾਂ ਵਾਲੀ ਦੇ ਹੁਣ ਪੈਸੇ ਕਿੰਨੇ ਲਵਾਂਗੇ ਫਿਰ ਆਪਾਂ?
ਕੋਈ ਪਚਵੰਜਾ ਨਹੀਂ, ਕੋਈ ਬਵੰਜਾ ਨਹੀਂ, ਪੰਜਾਹ ਹਜ਼ਾਰ ਮੁੱਲ ਦਾ ਵਿੱਚੋਂ ਮਾਨਤਾ ਬਾ।
ਹੂੰ ਹੂੰ ਖੁੱਲਾ ਹੋ ਜਾਊਗਾ।
ਹੁਣ ਪੰਜਾਹ ਨੂੰ ਕਹੀ ਨਾ ਵੀ ਗਣਾ ਹੁੰਦਾ ਵੀ ਨਹੀਂ ਬੁੱਟੇ ਹੋ ਜਾਂਦਾ।
ਠੀਕ ਠੀਕ ਆ ਵੀਰੇ। ਤੇ ਨੰਬਰ ਫੇਰ ਬੋਲ ਦੇ।
ਨੰਬਰ ਹੈਗਾ ਵੀ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ।
ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।